ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦੀ ਤਰੀਕ ਨਜ਼ਦੀਕ ਆ ਰਹੀ ਹੈ, ਉਸ ਤਰ੍ਹਾਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ ਹੈ। ਅੱਜ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ। ਗੱਲਬਾਤ ਕਰਦੇ ਉਹਨਾਂ ਨਾਲ। ਹਲਕੇ 'ਚ ਜਾ ਰਹੇ ਹੋ, ਕਿੱਧਰ ਲੋਕਾਂ ਦਾ ਪਿਆਰ ਮਿਲ ਰਿਹਾ?
ਅ, ਅੱਜ ਟਾਂਡਾ ਹਲਕੇ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਕੁਝ ਦਿਨਾਂ ਜਾਣ ਦਾ ਮੌਕਾ ਮਿਲਿਆ, ਉਸ ਤੋਂ ਬਾਅਦ ਉਸ ਦੇ ਨਾਲ ਲੱਗਦੇ ਹਲਕੇ ਅੱਜ ਦਸੂਹਾ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਖਾਸ ਤੌਰ ਤੇ ਵੇਟ ਏਰੀਆ ਦੇ ਵਿੱਚ ਅੱਜ ਗਏ ਹਾਂ ਔਰ ਵੇਟ ਏਰੀਆ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਹੈ ਉਹ ਸਾਡੇ ਲੋਕਾਂ ਦਾ ਸਮਰਥਨ ਮਿਲ ਰਿਹਾ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਦੂਸਰੀ ਪਾਰਟੀਆਂ ਤੋਂ ਛੱਡ ਛੱਡ ਕੇ ਵੱਡੀ ਗਿਣਤੀ ਦੇ ਵਿੱਚ ਅ, ਸਰਪੰਚ, ਪੰਚਾਇਤ ਮੈਂਬਰ ਜਿਹੜੇ ਛੱਡ ਕੇ ਉਹ ਸਾਡੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਔਰ ਇੱਥੋਂ ਲੱਗਦਾ ਹੈ ਕਿ ਲੋਕਾਂ ਦਾ ਅ, ਸਰਕਾਰ ਦੇ ਜਿਹੜੇ ਦੋ ਸਾਲ ਦੇ ਕੰਮ ਨੇ ਉਸ ਦੇ ਪ੍ਰਤੀ ਅ, ਜੋ ਪਿਆਰ ਹੈ ਜਾਂ ਉਸ ਦੇ ਪ੍ਰਤੀ ਜੋ ਵਿਸ਼ਵਾਸ ਹੈ ਉਹ ਉਸ ਤੋਂ ਪ੍ਰਤੀਤ ਹੁੰਦਾ ਕਿ ਬਹੁਤ ਅੱਛਾ ਹੈ ਤੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕ ਦੂਸਰੀ ਤਬਦੀਲੀ ਵੱਲ ਵਧ ਰਿਹਾ। ਜਿਸ ਤਰ੍ਹਾਂ ਪਹਿਲਾਂ ਬਦਲਾਅ ਆਇਆ ਸੀ ਔਰ ਸਰਕਾਰ ਦੇ ਦੋ ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਇੱਕ ਵੱਡੀ ਤਬਦੀਲੀ ਵੱਲ ਪੰਜਾਬ ਵਧ ਰਿਹਾ, ਜਿਸ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅ, ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਝੋਲੀ ਵਿੱਚ ਪਾਉਣ ਜਾ ਰਹੇ ਨੇ।
ਸਰ, ਕੱਲ੍ਹ ਹੁਸ਼ਿਆਰਪੁਰ ਵਿਖੇ ਰਾਜਾ ਵੜਿੰਗ ਸਿੰਘ ਪਹੁੰਚੇ ਸੀਗੇ, ਉਹਨਾਂ ਵੱਲੋਂ ਕਿਹਾ ਕਿ ਵੀ ਇਸ ਵਾਰੀ ਲੜਾਈ ਹੈ ਉਹ ਵਫਾਦਾਰੀ ਗੱਦਾਰੀ ਦੀ ਹੈ।
ਮੈਂ ਤਾਂ ਅ, ਰਾਜਾ ਵੜਿੰਗ ਜੀ ਨੂੰ ਇਹੀ ਪੁੱਛਣਾ ਚਾਹੁੰਦਾ ਵੀ ਉਹ ਆਪਣੇ ਆਪ ਨੂੰ ਵਫਾਦਾਰ ਗਿਣਦੇ ਕਿ ਗੱਦਾਰ ਗਿਣਦੇ ਆ? ਤੇ ਮੈਂ ਸਮਝਦਾ ਕਿ ਉਹਦੇ ਨਾਲੋਂ ਵੱਡਾ ਤਾਂ ਗੱਦਾਰ ਹੀ ਕੋਈ ਨਹੀਂ, ਜਿਹੜਾ ਪ੍ਰਧਾਨ ਹੁੰਦੇ ਹੋਏ ਐਡੀ ਵੱਡੀ ਗੱਦਾਰੀ ਕਰ ਰਿਹਾ। ਸੋ ਲੋਕ ਸਾਰੇ ਭਲੀ ਭਾਂਤੀ ਜਾਣਦੇ, ਉਹਨੂੰ ਦੱਸ ਦੇਣਾ ਚਾਹੀਦਾ। ਸੋ ਮੈਂ ਤਾਂ ਸਮਝਦਾ ਸੀ ਕਿ ਉਹਨੂੰ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਅਸਤੀਫਾ ਦੇ ਦੇਣਾ ਚਾਹੀਦਾ ਸੀ। ਉਹ ਬੈਠੇ ਕਿਉਂ ਆ, ਚਿਪਕ ਕੇ ਕਿਉਂ ਬੈਠੇ ਆਪਣੀ ਪੋਜੀਸ਼ਨ ਤੇ, ਆਪਣੀ ਕੁਰਸੀ ਨਾਲ, ਇਹ ਸਮਝ ਤੋਂ ਪਰੇ ਆ।
ਸਰ, ਅੱਜ ਦਸੂਹੇ ਵਿਖੇ ਪਹੁੰਚੇ ਹੋ, ਕਿੱਧਰ ਲੋਕਾਂ ਦੀ ਮੁਸ਼ਕਲਾਂ ਦੱਸੀ ਜਾ ਰਹੀਆਂ?
ਲੋਕਾਂ ਦੀਆਂ ਮੁਸ਼ਕਲਾਂ ਹਨ- ਅੱਜ ਵੀ ਜਿਹੜੀਆਂ ਨੇ ਥੋੜ੍ਹੀਆਂ ਨੇ, ਕਿਉਂਕਿ ਬੇਟ ਏਰੀਆ ਦੇ ਵਿੱਚ ਖਾਸ ਤੌਰ ਤੇ ਅ, ਦਰਿਆ ਦੇ ਪਾਣੀ ਦਾ ਜਿਹੜਾ ਵਿਗਾ- ਵਿਗਾੜ ਕਿਤੇ ਨਾ ਕਿਤੇ ਰਹਿੰਦਾ ਹੈ। ਤੇ ਹੋਰ ਲੋਕਾਂ ਦੀ ਮੰਗ ਹੈ ਕਿ ਇੱਕ ਉੱਥੇ ਕੁਛ ਇੱਥੇ ਪੁਲ ਬਣਾਏ ਜਾਣ ਜਾਂ ਸੜਕਾਂ, ਕੁਝ ਸੜਕਾਂ ਵੀ ਕਾਫੀ ਬਿਹਤਰ ਨੇ, ਕੋਈ ਥੋੜ੍ਹਾ ਬਹੁਤਾ ਲਿੰਕ ਰੋਡ ਦਾ ਕ- ਕੋਈ ਇਸ਼ੂ ਹੋਏਗਾ, ਇਸ ਤੋਂ ਬਾਅਦ ਤੇ ਕੋਈ ਲੋਕਾਂ ਦੀਆਂ ਜ਼ਿਆਦਾ ਵੱਡੀਆਂ ਸਮੱਸਿਆਵਾਂ ਨਹੀਂ, ਬਟ ਲੋਕ ਜ਼ਿਆਦਾਤਰ ਦੋ ਸਾਲ ਦੇ ਕੰਮ ਤੋਂ ਜ਼ਿਆਦਾ ਖੁਸ਼ ਨੇ।
ਵੱਲੋਂ ਚਾਰ ਸੌ ਪਾਰ ਕਿਹਾ ਜਾ ਰਿਹਾ ਔਰ ਆਮ ਆਦਮੀ ਜੀਤ ਤੇਰਾਂ ਜ਼ੀਰੋ, ਕਿਵੇਂ ਦੇਖਦੇ ਹੋ?
ਮੈਨੂੰ ਤਾਂ ਪਾਰਪੂਰ ਤਾਂ ਕੁਛ ਨਹੀਂ ਲੱਗਦਾ। ਜੋ ਹਾਲਾਤ ਨੇ, ਬੀਜੇਪੀ ਜਿਸ ਫਰਸਟ੍ਰੇਸ਼ਨ ਚੋਂ ਜਾਂ ਜ- ਉਹਦੇ ਚੋਂ ਲੰਘ ਰਹੀ ਹੈ, ਜਿਸ ਤਰ੍ਹਾਂ ਨਾਲ ਧੱਕੇ ਨਾਲ ਬੜੇ ਵੱਡੇ ਲੀਡਰਾਂ ਨੂੰ ਅੰਦਰ ਕੀਤਾ ਜਾ ਰਿਹਾ। ਤੁਸੀਂ ਦੇਖਿਆ ਹੋਣਾ ਕਿ ਕੇਜਰੀਵਾਲ ਸਾਹਿਬ ਵੀ ਪਿੱਛੇ ਬੜੇ ਧੱਕੇ ਨਾਲ ਉਹਨਾਂ ਨੂੰ ਅ, ਜਿੱਥੇ ਜੇਲ੍ਹ 'ਚ ਡੱਕਿਆ ਗਿਆ ਔਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਅੰਤਰਮ ਜ਼ਮਾਨਤ ਦਿੱਤੀ ਗਈ ਹੈ ਪ੍ਰਚਾਰ ਦੇ ਲਈ। ਸੋ ਇਹ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਅ, ਉਹਨਾਂ ਦੀ ਮਾਯੂਸੀ ਜਿਹੜੀ ਹੈ ਇਸ ਤੋਂ ਝਲਕਦੀ ਹੈ ਕਿ ਜੇਕਰ ਕਿਸੇ ਨੂੰ ਕੋਈ ਬਹੁਤ ਵੱਡੇ ਬਹੁਮਤ ਦੀ ਆਸ ਹੋਵੇ ਤਾਂ ਫਿਰ ਕੋਈ ਇਦਾਂ ਦੇ ਕੰਮ ਕਿਉਂ ਕਰੇਗਾ?
ਫਿਰ ਤਾਂ ਉਸ ਨੂੰ ਇਦਾਂ ਕੰਮ ਕਰਨ ਦੀ ਜ਼ਰੂਰਤ ਹੀ ਨਹੀਂ।
ਸਰਕਾਰ ਬਣਨ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਬੀਬੀਆਂ ਨੇ ਵੀ ਇੱਕ ਹਜ਼ਾਰ ਰੁਪਇਆ ਖਾਤੇ ਜਾਊਗਾ, ਪਰ ਅੱਜ ਤੱਕ ਇੱਕ ਹਜ਼ਾਰ ਰੁਪਇਆ ਨਹੀਂ, ਕਿਤੇ ਨਾ ਕਿਤੇ ਰੋਸ ਦੇਖਿਆ ਜਾ ਰਿਹਾ ਬੀਬੀ।
ਹਾਂ, ਦੇਖੋ, ਬੀਬੀਆਂ ਦੇ ਖਾਤੇ 'ਚ ਹਜ਼ਾਰ ਭਾਵੇਂ ਨਹੀਂ ਆਇਆ, ਪਰ ਹਰ ਘਰ ਦੇ ਖਾਤੇ 'ਚ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਵੀਹ ਹਜ਼ਾਰ ਆ ਚੁੱਕਾ ਹੈ। ਸੋ ਪੰਜ ਤੋਂ ਪੰਦਰਾਂ ਵੀਹ ਹਜ਼ਾਰ ਦੇ ਜਿਹੜੇ ਖਾਤੇ 'ਚ ਹਰ ਘਰ ਦੇ 'ਚ ਆਇਆ, ਉਹ ਲੋਕ ਉਸ ਤੋਂ ਜ਼ਿਆਦਾ ਖੁਸ਼ ਨੇ। ਬੀਬੀਆਂ ਤਾਂ ਕਹਿੰਦੀਆਂ ਹਜ਼ਾਰ ਰੁਪਏ ਜਦੋਂ ਮਰਜ਼ੀ ਮਿਲ ਜੂਗਾ, ਪਰ ਸਾਨੂੰ ਪੰਜ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਦੀ ਜਿਹੜੀ ਬਿਜਲੀ ਬਿੱਲ ਜ਼ੀਰੋ ਕਰਕੇ ਰਾਹਤ ਮਿਲ ਰਹੀ ਹੈ, ਉਹ ਉਹਨਾਂ ਦੇ ਖਾਤਿਆਂ 'ਚ ਹੀ ਆ ਰਿਹਾ।
ਸਰ, ਉਹ ਕਿਹੜੇ ਦੋ ਸਾਲ 'ਚ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਜੋ ਲੋਕ ਸੋਚ ਕੇ ਵੋਟ ਪਾਣਗੇ?
ਆਹ ਦੇਖੋ, ਹੁਣੇ ਭਾਈ ਸਾਹਿਬ ਗੱਲ ਕਰ ਰਹੇ ਸੀ, ਬੱਸਾਂ ਦਾ ਕਿਰਾਇਆ ਨਹੀਂ ਬੀਬੀਆਂ ਦਾ, ਬਿਲਕੁਲ ਬੱਸਾਂ ਤੇ ਫ੍ਰੀ ਫ੍ਰੀ ਟਰੈਵਲ ਆ ਤੇ ਬਾਕੀ ਰੋਜ਼ਗਾਰ ਦਿੱਤੇ ਜਾ ਰਹੇ ਆ। ਜਦੋਂ ਦੇਸ਼ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈ ਉਹ ਸਭ ਤੋਂ ਜ਼ਿਆਦਾ ਹੈ, ਉਸ ਬੇਰੋਜ਼ਗਾਰੀ ਦੇ ਵਿੱਚ ਵੀ ਪੰਜਾਬ ਜਿਹੜਾ ਉਹ ਰੋਜ਼ਗਾਰ ਦੀ ਗੱਲ ਕਰਦਾ, ਭਗਵੰਤ ਮਾਨ ਰੋਜ਼ਗਾਰ ਦੀ ਗੱਲ ਕਰਦੇ ਆ। ਤਰਤਾਲੀ ਹਜ਼ਾਰ ਨੌਕਰੀਆਂ ਦਾ ਮਤਲਬ ਕੀ ਹੋਇਆ ਕਿ ਢਾਈ ਲੱਖ ਪੰਜਾਬੀ ਜਿਹੜੇ ਪੰਜਾਬ 'ਚ ਹੀ ਰਹਿ ਗਏ, ਹੁਣ ਬਾਹਰ ਨਹੀਂ ਪਲਾਨ ਕਰਨਗੇ, ਕੋਈ ਕੋਈ ਮਾਈਗ੍ਰੇਸ਼ਨ ਨਹੀਂ ਹੋਏਗੀ। ਸੋ ਇਸ ਤੋਂ ਇਲਾਵਾ ਹੋਰ ਸਿਹਤ ਸੇਵਾਵਾਂ ਜਿਹੜੀਆਂ ਬਿਹਤਰ ਕੀਤੀਆਂ ਜਾ ਰਹੀਆਂ। ਸੋ ਹੈਲਥ ਕ੍ਰਾਂਤੀ ਵੱਲ ਜਿਹੜਾ ਪੰਜਾਬ ਵਧ ਰਿਹਾ, ਆਮ ਆਦਮੀ ਕਲੀਨਿਕ ਬਣਾਏ ਜਾ ਰਹੇ ਆ, ਦਵਾਈਆਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ, ਟੈਸਟ ਫ੍ਰੀ ਕੀਤੇ ਜਾ ਰਹੇ ਆ। ਸੋ ਮੈਂ ਸਮਝਦਾ ਕਿ ਹੋਰ ਵੀ ਆਹਿਸਤਾ ਆਹਿਸਤਾ ਪੰਜਾਬ ਜਿਹੜਾ ਰੰਗਲੇ ਪੰਜਾਬ ਵੱਲ ਵਧ ਰਿਹਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਲੋਕਾਂ ਨੂੰ ਸਾਡੇ ਦੋ ਸਾਲ ਦੇ ਕੀਤੇ ਹੋਏ ਕੰਮ ਜ਼ਰੂਰ ਪਸੰਦ ਆਉਣਗੇ।
ਬੀਐਸਪੀ ਤੋਂ ਰਕੇਸ਼ ਕੁਮਾਰ ਸੁਮਨ ਜੀ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕਿਵੇਂ ਦੇਖਦੇ ਹੋ?
ਔਰ ਰਕੇਸ਼ ਕੁਮਾਰ ਸੁਮਨ ਜੀ ਬੀਐਸਪੀ ਦੇ ਲੀਡਰ ਆ, ਉਹਨਾਂ ਦੇ ਉਮੀਦਵਾਰ ਸੀ ਤੇ ਉਹਨਾਂ ਨੇ ਉਮੀਦਵਾਰੀ ਆਪਣੀ ਛੱਡ ਕੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ ਤੇ ਸਰਕਾਰ ਦੇ ਦੋ ਸਾਲਾਂ ਦੇ ਕੰਮਾਂ ਤੋਂ ਖੁਸ਼ ਨੇ, ਇਸ ਕਰਕੇ ਸ਼ਾਮਲ ਹੋਏ ਨੇ। ਅਸੀਂ ਉਹਨਾਂ ਦਾ welcome ਕਰਦੇ ਹਾਂ।